ਬੰਦੀ ਸਿੰਘਾਂ ਨੂੰ ਲੈ ਕੇ ਕਾਫੀ ਲੰਮਾ ਸਮਾਂ ਹੋ ਗਿਆ ਹੈ ਤੇ ਅਜੇ ਤੱਕ ਸਿੱਖ ਜਥੇਬੰਦੀਆਂ ਜਿਹੜੀਆਂ ਕਿ ਰਿਹਾ ਨਹੀਂ ਕੀਤੀਆਂ ਗਈਆਂ, ਤੇ ਜਿਸ ਦੇ ਦੌਰਾਨ ਹੁਣ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਫਿਰ ਤੋਂ ਸਿੱਖਾਂ ਦਾ ਪੱਖ ਲਿਆ ਗਿਆ ਤੇ ਦੂਜੇ ਪਾਸੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ। ਤੇ ਉਹਨਾਂ ਨੇ ਕਿਹਾ ਕਿ ਦਵਿੰਦਰਪਾਲ ਭੁੱਲਰ ਦੀ ਰਿਹਾਈ ਨੂੰ ਲੈ ਕੇ ਹਜੇ ਤੱਕ ਫਾਈਲ ਜਿਹੜੀ ਕਿ ਪੰਜਾਬ ਸਰਕਾਰ ਨੇ ਰੱਦ ਕਰਵਾ ਦਿੱਤੀ ਤੇ ਸਿੱਖ ਜਥੇਬੰਦੀਆਂ ਦੇ ਨਾਲ ਸ਼ਰੇਆਮ ਧੱਕੇਸ਼ਾਹੀ ਹੋ ਰਹੀ ਹੈ। ਤੇ ਉੱਥੇ ਹੀ ਅੰਮ੍ਰਿਤਪਾਲ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਹਿ ਦਿੱਤਾ ਕਿ ਦੁਬਾਰਾ NSA ਲਗਾ ਦਿੱਤੀ ਤੇ ਸ਼ਰੇਆਮ ਸਿੱਖ ਜਥੇਬੰਦੀਆਂ ਦੇ ਨਾਲ ਧੱਕੇਸ਼ਾਹੀ ਹੈ ਜਿਹੜੀ ਕਿ ਪੰਜਾਬ ਸਰਕਾਰ ਕਰ ਰਹੀ ਹੈ। ਅਤੇ ਉੱਥੇ ਹੀ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਵੀ ਕੁਝ ਵਾਅਦੇ ਕੀਤੇ ਗਏ ਸੀ, ਪਰ ਅਜੇ ਤੱਕ ਉਹ ਵਾਅਦੇ ਪੂਰੇ ਨਹੀਂ ਕੀਤੇ ਗਏ। ਸੰਗਰੂਰ ਦੀ ਸੀਟ ਪੂਰਨ ਤੌਰ ਤੇ ਸੁਰਖੀਆਂ ਦੇ ਵਿੱਚ ਛਾਈ ਹੋਈ ਹੈ ਤੇ ਜਿਸ ਨੂੰ ਲੈ ਕੇ ਬਾਕੀ ਵਿਰੋਧੀਆਂ ਨੂੰ ਟੱਕਰ ਜਿਹੜੇ ਕਿ ਸੁਖਪਾਲ ਖਹਿਰਾ ਦੇ ਰਹੇ ਨੇ। ਲਗਾਤਾਰ ਇੱਕ ਦੂਜੇ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ ਤੇ ਪੂਰੀ ਟੱਕਰ ਜਿਹੜੀ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਦਿੱਤੀ ਜਾ ਰਹੀ ਹੈ। ਤੇ ਉੱਥੇ ਹੀ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸੁਖਪਾਲ ਖਹਿਰਾ ਦਾ ਹੋਰ ਕੀ ਕਹਿਣਾ।
ਆਪਣੇ ਕਿਸਾਨਾਂ ਦੇ ਅੰਦੋਲਨ ਵਿੱਚ ਕੁੱਟਿਆ ਗਿਆ ਕਿਸਾਨਾਂ ਨੂੰ ਸ਼ੰਭੂ ਬਾਰਡਰ ਦੇ ਉੱਤੇ। ਇਹਨੇ ਕਿਹਾ ਸਰਪੰਚ ਨੇ, ਸਾਡੇ ਬਾਰਡਰ ਬਣਾਤਾ, ਸਾਡੀਆਂ ਟਰਾਲੀਆਂ ਭੰਨਤੀਆਂ, ਟਰੈਕਟਰ ਭੰਨਤੇ, ਟੀਅਰ ਗੈਸ ਮਾਰੇ, ਕੋਈ ਨਹੀਂ ਬੋਲਿਆ ਇਹਨਾਂ ਵਿੱਚੋਂ। ਇੱਕ ਸਾਡਾ ਨੌਜਵਾਨ ਸ਼ੁਭਕਰਨ ਗੋਲੀ ਮਾਰ ਕੇ ਮਾਰਤਾ, ਉਹ ਬੱਲੋ ਪਿੰਡ ਦਾ ਇੱਥੇ ਬਠਿੰਡੇ ਦਾ, ਕੋਈ ਨਹੀਂ ਬੋਲਿਆ, ਕੋਈ ਮੀਡੀਆ ਨਹੀਂ ਬੋਲਿਆ, ਕੋਈ ਨਹੀਂ ਗਿਆ। ਆ ਇੱਥੇ ਲਾ ਕੇ ਆਪਣੇ ਕਬੱਡੀ ਦਾ ਖਿਡਾਰੀ ਸੰਦੀਪ ਨੰਗਲ ਅੰਬੀਆਂ, ਉਹਦਾ ਕਤਲ ਕਰ ਦਿੱਤਾ ਦਿਨ ਦਿਹਾੜੇ, ਕੋਈ 92 ਚੋਂ ਨਹੀਂ ਬੋਲਿਆ ਮੇਰੇ ਵੀਰੋ। ਸਾਡੇ ਪਿੰਡ ਪੰਜਾਬ ਦੇ ਨੌਜਵਾਨਾਂ ਨੂੰ, ਭਾਈ ਅੰਮ੍ਰਿਤਪਾਲ ਹੋਣਾਂ ਨੂੰ NSA ਲਾ ਕੇ ਡਿਬਰੂਗੜ੍ਹ ਦੀਆਂ, ਅਸਾਮ ਦੀਆਂ ਜੇਲ੍ਹਾਂ ਵਿੱਚ ਭੇਜਤਾ ਭਗਵੰਤ ਮਾਨ ਨੇ ਬੀਜੇਪੀ ਦੇ ਕਹਿਣ ਦੇ ਉੱਤੇ, ਕੋਈ 92 ਦੇ ਵਿੱਚੋਂ ਨਹੀਂ ਬੋਲਿਆ ਮੇਰੇ ਵੀਰੋ। ਫਿਰ ਕਾਹਦੇ ਲਈ ਬਣਾਉਣੇ ਅਸੀਂ MLA ਇਹਨਾਂ ਨੂੰ? ਆ ਮੀਤ ਹੇਅਰ ਨੂੰ MP ਬਣਾ ਕੇ ਦੇਖ ਲਓ, ਜੇ ਲੋਕ ਸਭਾ ਦੇ ਵਿੱਚ ਇੱਕ ਦਿਨ ਖੜ ਕੇ ਬੋਲ ਸਕੇ। ਇਹ ਤਾਂ ਬੀਜੇਪੀ ਤੋਂ ਡਰੂਗਾ, ਕਿਉਂਕਿ ਉੱਥੇ ED ਆ ਉਹਨਾਂ ਦੇ ਕੋਲ, ਉਹਨਾਂ ਕੋਲ CBI ਆ। ਇਹ ਬੋਲੂਗਾ ਤੇ ਉਹਨਾਂ ਨੇ ਪਰਚੇ ਦਰਜ ਕਰਨੇ। ਮੈਂ ਤੁਹਾਡੇ ਸਾਹਮਣੇ ਖੜਾ, ਮੈਨੂੰ ED ਨੇ ਗ੍ਰਿਫਤਾਰ ਕੀਤਾ ਹੋਇਆ 2021 ਦੀ ਅਸੈਂਬਲੀ ਤੋਂ ਪਹਿਲਾਂ, ਇਸੇ ਕੇਸ ਵਿੱਚ ਜਿਹੜਾ ਭਗਵੰਤ ਮਾਨ ਨੇ ਝੂਠੇ 'ਚ ਮੈਨੂੰ ਹੁਣ ਗ੍ਰਿਫਤਾਰ ਕਰਕੇ 4 ਮਹੀਨੇ ਨਾਭੇ ਦੀ ਜੇਲ੍ਹ ਵਿੱਚ ਰੱਖਿਆ। ਉੱਥੇ ਬੋਲਣ ਲਈ ਜਾਨ ਚਾਹੀਦੀ ਆ, ਉੱਥੇ ਬੋਲਣ ਵਾਸਤੇ ਤੱਥ ਚਾਹੀਦੇ ਨੇ, ਉੱਥੇ ਬੋਲਣ ਵਾਸਤੇ ਪੜ੍ਹਾਈ ਲਿਖਾਈ ਚਾਹੀਦੀ ਆ, ਰਿਸਰਚ ਚਾਹੀਦੀ ਆ, ਤਾਂ ਉਸ ਲੋਕ ਸਭਾ ਦੇ ਵਿੱਚ ਬੋਲ ਹੋਣਾ। ਤੇ ਜਿਹੜੇ ਬੰਦੇ ਇੱਥੇ ਬੋਲੇ ਨਹੀਂ ਕਦੀ, ਝੂਠੀਆਂ ਗੱਲਾਂ ਕਰਦੇ ਨੇ, ਲਫੇੜੇ ਮਾਰਨ ਤੱਕ ਜਾਂਦੇ ਨੇ, ਲੋਕਾਂ ਦੀਆਂ ਕੋਠੀਆਂ ਕਬਜ਼ੇ ਕਰਨ ਤੱਕ ਜਾਂਦੇ ਆ। ਸਰਬਜੀਤ ਕੌਰ ਮਾਣੂਕੇ, ਜਗਰਾਉਂ ਦੀ MLA, ਇੱਕ NRI ਦੀ ਕੋਠੀ ਖਾਲੀ ਦੇਖੀ ਜਗਰਾਉਂ ਵਿੱਚ, 3-4 ਕਰੋੜ ਰੁਪਏ ਦੀ ਕਬਜ਼ਾ ਕਰ ਲਿਆ, ਝੂਠੇ ਡਾਕੂਮੈਂਟ। ਉਹ ਵਿਚਾਰੇ ਟੋਰਾਂਟੋ ਤੋਂ ਰਹਿੰਦੇ, ਭੱਜੇ ਪੰਜਾਬ ਦੇ ਵਿੱਚ ਆਏ, ਵੋਟਾਂ ਵੀ ਝਾੜੂ ਨੂੰ ਪਾਈਆਂ, ਪੈਸੇ ਵੀ ਕਹਿੰਦਾ ਸੀ ਉਹਨਾਂ ਨੂੰ ਦਿੱਤਾ, ਮਿਲੇ ਮੈਨੂੰ ਬਾਅਦ ਵਿੱਚ ਪਰਮਜੀਤ ਸਿੰਘ। ਭਗਵੰਤ ਮਾਨ ਨੇ ਟਾਈਮ ਨਹੀਂ ਦਿੱਤਾ, ਮਿਲਿਆ ਨਹੀਂ। ਉਹਨੂੰ ਕਿਸੇ ਨੇ ਕਿਹਾ ਕਿ ਖਹਿਰੇ ਕੋਲ ਚੱਲ ਜਾਓ, ਜੇ ਕੋਠੀ ਛਡਾਉਣੀ ਹੈ ਨਾ ਤੇ ਖਹਿਰੇ ਕੋਲ ਜਾਓ, ਉਹ ਤੁਹਾਡੀ ਕੋਠੀ ਛਡਾ ਸਕਦਾ। ਲੋਕੋ, ਭੈਣੋ, ਭਰਾਓ, ਉਸ ਪ੍ਰਮਾਤਮਾ ਤੋਂ ਡਰ ਕੇ ਕਹਿਣਾ, ਹੰਕਾਰ ਨਾ ਸਮਝੋ। ਮੈਂ ਸਾਰੀ ਗੱਲ ਉਹਦੀ ਸਮਝ ਕੇ ਦੇਖ ਕੇ 15 ਦਿਨਾਂ ਦੇ ਵਿੱਚ ਵਿੱਚ NRI ਦੀ ਕੋਠੀ ਖਾਲੀ ਕਰਾ ਕੇ ਚਾਬੀਆਂ ਉਹਦੇ ਹੱਥ ਵਿੱਚ ਫੜਾਈਆਂ ਨੇ। ਹੈ ਕਿਸੇ 92 ਦੇ ਵਿੱਚ ਜਾਨ? ਕਿਸੇ 92 ਬੰਦਿਆਂ ਦੇ ਵਿੱਚ ਜਾਨ ਹੈ? ਕਿਸੇ ਦੀ ਕੋਠੀ ਖਾਲੀ ਕਰਾ ਸਕਦੇ ਨੇ?
ਇਸ ਕਰਕੇ ਮੈਂ ਤਾਂ ਤੁਹਾਨੂੰ ਸਿਰਫ ਇਹ ਫਰਿਆਦ ਕਰਨ ਆਇਆ ਕਿ ਪਹਿਲਾਂ ਨੀਤੀਆਂ ਸਮਝੋ। ਬੀਜੇਪੀ ਪੰਜਾਬ ਵਿਰੋਧੀ ਹੈ, ਘੱਟ ਗਿਣਤੀਆਂ ਦੇ ਵਿਰੋਧੀ ਹੈ ਔਰ ਪੰਜਾਬ ਨੂੰ ਤਰੱਕੀ ਕਰਦੇ ਕਦੀ ਨਹੀਂ ਦੇਖ ਸਕਦੀ। ਔਰ ਦੁੱਖ ਦੀ ਗੱਲ ਹੈ ਕਿ ਆਪਾਂ ਨਾ ਸਿਰਫ ਅਨਾਜ ਦਾ ਭੰਡਾਰ ਭਰਿਆ ਭਾਰਤ ਦੇਸ਼ ਦਾ, ਸਾਡੇ ਹੀ ਬੱਚੇ, ਤੁਹਾਡੇ ਬੱਚੇ ਬਾਰਡਰਾਂ ਤੇ ਵੀ ਰਾਖੀ ਕਰਦੇ ਨੇ। ਆ ਥੋੜੇ ਦਿਨ ਪਹਿਲਾਂ ਮਹਿਤੇ ਪਿੰਡ ਵਿੱਚ ਇੱਕ ਲਾਸ਼ ਆਈ ਆ, ਅਗਨੀਵੀਰ ਫੌਜੀ ਮੁੰਡੇ ਸੁਖਵਿੰਦਰ ਦੀ। 23 ਸਾਲ ਦਾ ਮੁੰਡਾ ਜੰਮੂ ਕਸ਼ਮੀਰ ਵਿੱਚ ਸ਼ਹੀਦ ਹੋ ਕੇ ਆ ਗਿਆ, ਗੋਲੀ ਵੱਜ ਗਈ ਉਹਦੇ ਵਿਚਾਰੇ ਦੇ। ਕਿਸੇ ਬੀਜੇਪੀ ਦਾ ਮੁੰਡਾ ਫੌਜ ਵਿੱਚ ਭਰਤੀ ਹੁੰਦਾ? ਕਿਸੇ ਅਮੀਰ ਆਦਮੀ ਦਾ ਮੁੰਡਾ ਫੌਜ ਵਿੱਚ ਭਰਤੀ ਹੁੰਦਾ? ਨਹੀਂ। ਸੋ ਇਸ ਕਰਕੇ ਅਸੀਂ ਦੇਸ਼ ਲਈ ਅਨਾਜ ਵੀ ਪੈਦਾ ਕਰੀਏ, ਅਸੀਂ ਦੇਸ਼ ਵਾਸਤੇ ਲੜੀਏ ਵੀ, ਤੇ ਦਿੱਲੀ ਆਪਣਾ ਹੱਕ ਮੰਗਣ ਜਾਣਾ ਵਾ ਤੇ ਸਾਨੂੰ ਕਹਿੰਦੇ ਖਾਲਿਸਤਾਨੀ ਆ ਗਏ ਨੇ, ਉਗਰਵਾਦੀ ਆ ਗਏ ਨੇ, ਆਤੰਕਵਾਦੀ ਆ ਗਏ ਨੇ, ਦੇਸ਼ ਵਿਰੋਧੀ ਆ ਗਏ ਨੇ। ਆਹ ਸਾਡੇ ਨਾਲ ਹੋਇਆ। ਜੇ ਤਾਂ ਇਸੇ ਹੀ ਮਾਨਸਿਕਤਾ ਦੇ ਵਿੱਚ ਰਹਿਣਾ ਵਾ ਤਾਂ 92 ਬੰਦੇ ਤੁਹਾਡੇ ਕੋਲ ਹੈਗੇ ਨੇ। ਤੇ ਜੇ ਤੁਸੀਂ ਚਾਹੁੰਦੇ ਆ ਕਿ ਆਹ ਜਿੰਨੇ ਮੁੱਦੇ ਮੈਂ ਜ਼ਿਕਰ ਕੀਤਾ, ਖੇਤੀ ਤੋਂ ਲੈ ਕੇ, ਐਨਐਸਏ ਤੋਂ ਲੈ ਕੇ, ਬੰਦੀ ਸਿੰਘਾਂ ਤੋਂ ਲੈ ਕੇ, ਬੰਦੀ ਸਿੰਘ ਦੀ ਗੱਲ ਕਿਸੇ ਨੇ ਕੀਤੀ ਆ 92 ਬੰਦਿਆਂ ਦੇ ਵਿੱਚੋਂ? ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਵਿਚਾਰੇ। ਪ੍ਰੋਫੈਸਰ ਦਵਿੰਦਰਪਾਲ ਭੁੱਲਰ, ਦਿੱਲੀ ਦੀ ਸਰਕਾਰ ਕੇਜਰੀਵਾਲ ਨੇ ਉਹਨੂੰ ਛੱਡ ਨਹੀਂ ਰਹੀ, 30 ਸਾਲ ਕੈਦ ਪੂਰੀ ਕਰ ਚੁੱਕਾ ਵਾ, ਛੱਡ ਨਹੀਂ ਰਹੇ। ਲੇਕਿਨ ਬੰਦੀ ਸਿੰਘਾਂ ਦੀ ਰਿਹਾਈ, ਆ ਸਾਰੇ ਜਿਹੜੇ ਮੁੱਦੇ ਮੈਂ ਕੀਤੀ ਤੁਹਾਡੇ ਨਾਲ ਗੱਲ, ਇਹ ਸਾਰੇ ਮੈਂ ਪਾਰਲੀਮੈਂਟ ਵਿੱਚ ਚੱਕਣ ਲਈ ਵਚਨਬੱਧ ਹਾਂ। ਸਮਾਂ ਮੇਰੇ ਸਤਿਕਾਰਯੋਗ ਵੀਰੋ, ਬਜ਼ੁਰਗੋ, ਭੈਣੋ, ਮਾਤਾਵੋ, ਸਮਾਂ ਇਜਾਜ਼ਤ ਨਹੀਂ ਦਿੰਦਾ। ਮੈਂ ਤੁਹਾਨੂੰ ਜ਼ਮੀਨ ਹੇਠਲੇ ਪਾਣੀ ਦੀ ਦਾਸਤਾਨ ਸੁਣਾ ਸਕਦਾ, ਮੈਂ ਤੁਹਾਨੂੰ ਪਾਕਿਸਤਾਨ ਦਾ ਬਾਰਡਰ ਕਿੱਦਾਂ ਖੋਲ੍ਹਿਆ ਜਾਣਾ ਚਾਹੀਦਾ ਤੇ ਕਿੱਦਾਂ ਪੰਜਾਬ ਨੂੰ ਉਹਦਾ ਲਾਭ ਹੋ ਸਕਦਾ, ਮੈਂ ਉਹਦੇ ਬਾਰੇ ਦੱਸ ਸਕਦਾ। ਮੈਂ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਕਾਨੂੰਨ ਬਣਾ ਕੇ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਰਾਜਸਥਾਨ ਦੀ ਤਰਜ਼ ਤੇ, ਉੱਤਰਾਖੰਡ ਦੀ ਤਰਜ਼ ਤੇ, ਗੁਜਰਾਤ ਦੀ ਤਰਜ਼ ਤੇ ਆਪਣੇ ਪੰਜਾਬ ਦੀ ਪੱਗ, ਆਪਣੀ ਭਾਸ਼ਾ, ਆਪਣੀ ਜ਼ੁਬਾਨ ਕਿਸ ਤਰ੍ਹਾਂ ਅਸੀਂ ਬਚਾ ਸਕਦੇ, ਇਹ ਸਾਰੀਆਂ ਗੱਲਾਂ ਮੇਰੇ ਕੋਲ ਹਨ। ਸਮਾਂ ਇਜਾਜ਼ਤ ਨਹੀਂ ਦਿੰਦਾ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਵੀ ਬੇਨਤੀ ਕਰਦਾ, ਵਰਕਰ ਬਹੁਤ ਅੱਛੇ ਨੇ, ਲੀਡਰ ਮਾੜੇ ਹੋ ਸਕਦੇ ਨੇ। ਮੈਂ ਝਾੜੂ ਵਾਲੇ ਵਰਕਰਾਂ ਦੇ ਪੈਰਾਂ 'ਚ ਬੇਨਤੀ ਕਰਦਾ ਕਿ ਮੈਨੂੰ ਵੋਟ ਪਾਓ। ਇਹਨਾਂ ਦੇ ਵੀ ਲੀਡਰ ਕੇਜਰੀਵਾਲ ਹੋਣਾਂ ਨੇ ਵਾਅਦੇ ਤੋੜੇ ਨੇ, 50-50 ਕਰੋੜ ਦੀਆਂ ਕੋਠੀਆਂ 'ਚ ਰਹਿੰਦੇ ਨੇ, ਹਜ਼ਾਰ ਹਜ਼ਾਰ ਗਨਮੈਨ ਭਗਵੰਤ ਸਿੰਘ ਮਾਨ ਲੈ ਕੇ ਘੁੰਮਦਾ, ਵਰਕਰ ਮਾੜੇ ਨਹੀਂ ਗੇ। ਮੈਂ ਕਾਮਰੇਡਾਂ ਦੇ ਚਰਨਾਂ 'ਚ ਵੀ ਬੇਨਤੀ ਕਰਦਾ, ਮੈਂ ਤੇਜਾ ਸਿੰਘ ਸੁਤੰਤਰ ਦੇ ਪੈਰੋਕਾਰਾਂ ਤੇ ਸੇਵਾ ਸਿੰਘ ਠੀਕਰੀਵਾਲ, ਜਿਹੜਾ ਕਿ ਇੱਕ ਰਜਵਾੜੇ ਸ਼ਾਹੀ ਦੇ ਖਿਲਾਫ ਚਿੰਨ੍ਹ ਬਣਿਆ ਇਸ ਦੇਸ਼, ਇਸ ਪੰਜਾਬ ਦੇ ਵਿੱਚ, ਉਹਨਾਂ ਨੂੰ ਅਪੀਲ ਕਰਦਾ ਕਿ ਆਓ ਸਾਰੇ ਰਲ ਕੇ ਮੈਨੂੰ ਪਾਰਟੀਬਾਜ਼ੀ ਦੇ ਉੱਤੇ ਵੋਟ ਪਾ ਕੇ ਮੈਨੂੰ